ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ 'ਤੇ ਐਕਟਿਵ ਰਹਿਣ ਵਾਲੇ ਦੋਸਤੋ, ਇਸ ਵੀਡੀਓ ਨੂੰ ਸਕਿਪ ਨਾ ਕਰਿਓ। ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖਦੇ ਹੋ, ਬਹੁਤ ਸਾਰਾ ਸਮਾਂ ਸੋਸ਼ਲ ਮੀਡੀਆ 'ਤੇ ਆਪਣੇ ਫੋਨ 'ਤੇ, ਲੈਪਟਾਪ 'ਤੇ ਬਿਤਾਉਂਦੇ ਹੋ, ਬਹੁਤ ਸਾਰੀਆਂ ਵੀਡੀਓ 'ਤੇ ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ, ਹੱਸਦੇ ਹੋ, ਨੱਚਦੇ ਹੋ, ਗਾਉਂਦੇ ਹੋ, ਨਾਲ ਦੀ ਨਾਲ ਸ਼ੇਅਰ ਵੀ ਕਰਦੇ ਹੋ। ਆਹ ਜਿਹੜੀ ਵੀਡੀਓ ਆ, ਇਹ ਤੁਹਾਡੇ ਸਾਹਾਂ ਨਾਲ ਜੁੜੀ ਹੋਈ ਆ। ਜ਼ਿੰਦਗੀ ਜਿਉਣ ਲਈ ਸਭ ਤੋਂ ਸਾਨੂੰ ਜ਼ਰੂਰੀ ਸਾਹ ਨੇ ਅਤੇ ਸਾਹਾਂ ਲਈ ਆਕਸੀਜਨ ਜ਼ਰੂਰੀ ਆ। ਅਤੇ ਸਕਿੱਪ ਨਾ ਕਰਿਓ, ਜੁੜੇ ਰਹੋ End ਤੱਕ, ਸਾਡੀ ਗੱਲ ਜ਼ਰੂਰ ਸੁਣਿਓ ਅਤੇ ਉਸ ਤੋਂ ਬਾਅਦ ਚਾਹੇ ਤੁਸੀਂ ਵੀਡੀਓ ਨੂੰ ਡਿਲੀਟ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰਿਓ, ਸਾਡੇ ਨਾਲ ਜੁੜਿਓ ਨਾ ਜੁੜਿਓ, ਇਹ ਬਾਅਦ ਦੀਆਂ ਗੱਲਾਂ ਵਾ, ਪਰ ਇਸ ਵੀਡੀਓ ਨੂੰ End ਤੱਕ ਜ਼ਰੂਰ ਦੇਖਿਓ। ਕਰਿਆਨਾ ਰਿਟੇਲ ਕਰਿਆਨਾ ਐਸੋਸੀਏਸ਼ਨ ਜਗਰਾਉਂ ਦੀ ਸਾਲਾਨਾ ਮੀਟਿੰਗ ਹੋਈ ਅਤੇ ਮੀਟਿੰਗ ਸਰਦਾਰ ਮਨੋਹਰ ਸਿੰਘ ਜੀ ਟੱਕਰ ਪ੍ਰਧਾਨ ਸਾਹਿਬ ਹੋਣਾ ਦੀ ਰਹਿਨੁਮਾਈ ਦੇਖ ਰੇਖ ਦੇ ਵਿੱਚ ਹੋਈ ਅਤੇ ਸਾਰੀ ਕਰਿਆਨਾ ਐਸੋਸੀਏਸ਼ਨ ਨੇ ਇਹ ਜਿਹੜਾ ਮਤਾ ਪਾਇਆ ਕਿ ਇਸ ਵਾਰ ਸਾਲਾਨਾ ਪ੍ਰੋਗਰਾਮ 'ਤੇ ਕਿਸੇ ਲੀਡਰ ਨੂੰ ਬੁਲਾਉਣ ਦੀ ਬਜਾਏ ਵਾਤਾਵਰਨ ਪ੍ਰੇਮੀ ਸਤਪਾਲ ਸਿੰਘ ਡੇਹੜਕਾ ਨੂੰ ਮੁੱਖ ਮਹਿਮਾਨ ਦੇ ਤੌਰ 'ਤੇ ਬੁਲਾਇਆ ਗਿਆ ਅਤੇ ਤੁਹਾਡੇ ਸਾਹਾਂ ਦੀ ਗੱਲ ਕਰੇ। ਜਿੱਥੇ ਰੁੱਖ ਸਾਨੂੰ ਆਕਸੀਜਨ ਦਿੰਦੇ ਹਨ, ਉੱਥੇ ਬੱਦਲਾਂ ਨੂੰ ਬੁਲਾ ਕੇ ਮੀਂਹ ਪਾਉਂਦੇ ਹਨ ਅਤੇ ਮੀਂਹਾਂ ਦਾ ਪਾਣੀ ਆਪਣੀਆਂ ਜੜ੍ਹਾਂ ਵਿੱਚ ਸਟੋਰ ਕਰਕੇ ਰੱਖਦੇ ਹਨ। ਰੁੱਖ ਲਗਾਉਣ ਨਾਲ ਮਨੁੱਖ ਦੀ ਤੰਦਰੁਸਤ ਜ਼ਿੰਦਗੀ ਜਿਉਣ ਵਿੱਚ ਆਉਂਦੀ ਹਰ ਸਮੱਸਿਆ ਦਾ ਹੱਲ ਹੋ ਜਾਵੇਗਾ। ਧਰਤੀ ਮਾਂ ਦੀ ਸੇਵਾ ਵਿੱਚ ਹਰ ਮਨੁੱਖ ਪੰਜ ਰੁੱਖ ਲਗਾ ਕੇ ਜ਼ਰੂਰ ਸੰਭਾਲੇ। ਰੁੱਖ ਤੁਹਾਨੂੰ ਪਚਾਨਵੇਂ ਜ਼ੀਰੋ ਤੇਰ੍ਹਾਂ ਬਾਹਠ ਜ਼ੀਰੋ ਛਿਹੱਤਰ 'ਤੇ ਤੁਸੀਂ ਸੰਪਰਕ ਕਰੋਗੇ ਤੇ ਤੁਹਾਨੂੰ ਫ੍ਰੀ ਦਿੱਤੇ ਜਾਣਗੇ ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ। ਜੇ ਤੁਹਾਡੇ ਕੋਲੇ ਜਗ੍ਹਾ ਨਹੀਂ ਹੈ ਤਾਂ ਪੰਜ ਬੂਟੇ ਤੁਹਾਡੇ ਨਾਮ ਦੇ ਟਰਸਟ ਪਾਲੇਗਾ, ਸੰਭਾਲੇਗਾ। ਜੇ ਹੁਣ ਇੱਕ ਗੱਲ ਕਰੀਏ ਵੀ ਜੇ ਤੁਹਾਡੇ ਕੋਲੇ ਖਾਲੀ ਪਲਾਟ ਪਏ ਨੇ, ਜਿੱਥੇ ਤੁਸੀਂ ਪੰਜ ਚਾਰ ਸਾਲ ਕੰਸਟਰਕਸ਼ਨ ਨਹੀਂ ਕਰਨੀ, ਉਹਨਾਂ ਪਲਾਟਾਂ ਦੇ ਵਿੱਚ ਕਮਰਸ਼ੀਅਲ ਪੌਦੇ ਲਗਾਏ ਜਾਣਗੇ ਅਤੇ ਉਹਨਾਂ ਪੌਦੇ ਬੂਟਿਆਂ ਦੀ ਸਾਂਭ ਸੰਭਾਲ ਵੀ green Punjab mission team trust ਕਰੇਗਾ। ਅਤੇ ਗੱਲ ਇਹ ਆ ਵੀ ਛੇ ਸਾਲ ਲਗਾਤਾਰ ਆਪਾਂ ਆਕਸੀਜਨ ਦਾ ਲੰਗਰ ਆਪਣੇ ਵੱਲੋਂ ਲੱਗੇਗਾ, ਕਿਉਂਕਿ ਰੁੱਖਾਂ ਨੇ ਆਕਸੀਜਨ ਛੱਡਣੀ ਆ। ਛੇਆਂ ਸਾਲਾਂ ਬਾਅਦ ਆਪਾਂ ਉਹਨਾਂ ਬੂਟਿਆਂ ਨੂੰ ਜਿਹੜੇ ਤੁਹਾਡੇ ਪਲਾਟਾਂ ਦੇ ਵਿੱਚ ਲੱਗੇ ਹੋਣਗੇ, ਉਹਨਾਂ ਨੂੰ ਕੱਟਾਂਗੇ। ਕੱਟ ਕੇ ਪੰਜਾਹ ਪਰਸੈਂਟ ਜਿਹੜੇ ਪੈਸੇ ਹੋਣਗੇ ਉਹ ਟਰਸਟ ਦੇ ਹੋਣਗੇ ਅਤੇ ਪੰਜਾਹ ਪਰਸੈਂਟ ਹੋਣਗੇ ਪਲਾਟ ਵਾਲੇ ਮਾਲਕ ਦੇ। ਹੋਇਆ ਨਾ ਪੁੰਨ, ਨਾਲੇ ਫਲੀਆਂ, ਨਾਲੇ ਆਕਸੀਜਨ ਦਾ ਤੁਸੀਂ ਛੇ ਸਾਲ ਲਈ ਫ੍ਰੀ ਆਫ ਕਾਸਟ ਜਿਹੜਾ ਲੰਗਰ ਲਗਾ ਦਿੱਤਾ ਅਤੇ ਨਾਲੇ ਆਪਾਂ ਨੂੰ ਕੁਛ ਨਾ ਕੁਛ ਧਰਤੀ ਮਾਂ ਦੀ ਸੇਵਾ ਕਰਨ ਦਾ ਵੀ ਮੌਕਾ ਮਿਲਿਆ, ਨਾਲੇ ਆਪਾਂ ਕੁਦਰਤ ਦੇ ਵਿਗੜ ਰਹੇ ਸੰਤੁਲਨ ਨੂੰ ਠੀਕ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ ਅਤੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਆਕਸੀਜਨ ਦਾ ਪ੍ਰਬੰਧ ਵੀ ਆਪਾਂ ਕਰ ਰਹੇ ਹਾਂ। ਅਤੇ ਹੁਣ ਦੋਸਤੋ, ਫੈਸਲਾ ਤੁਹਾਡੇ ਹੱਥ ਆ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਕਿ ਡਿਲੀਟ ਕਰਨਾ, ਜਿਵੇਂ ਤੁਹਾਡਾ।